ਅੱਜ ਮਿੱਤਰੋ ਹੁਣ ਆਪਣੇ ਤੂੜੀ ਲਾਹੁਣ ਲੱਗੇ ਆ ਡੰਗਰਾਂ ਵਾਸਤੇ, ਘਰ ਵਾਸਤੇ। ਡੈਡੀ ਬੰਦੇ ਲੈਣ ਗਿਆ ਤੇ ਆਪਾਂ ਓਨਾ ਚਿਰ ਲਿਫਟ ਚੱਕਦੇ ਇੱਥੇ। ਆ ਗਏ ਬੰਦੇ। ਹੁਣ ਮਿੱਤਰੋ ਦੂਜਾ ਗੇੜਾ ਆਪਾਂ ਘਰੇ ਲੈ ਕੇ ਚੱਲੇ ਆ। ਟਰਾਲੀ ਪਵਾਤੀ ਮਸ਼ੀਨ ਮਗਰ, ਚੱਲਦੇ ਆ। ਤੀਜੇ ਗੇਅਰ 'ਚ ਚੜ੍ਹਾ ਕੇ ਦੇਖਦੇ ਆ। ਲੋਡ ਘੱਟ ਹੈ, ਚੜ੍ਹ ਜਾਂਦਾ ਹੈ। ਮਿੱਤਰੋ, ਘਰੇ ਆਪਾਂ ਤਿੰਨ ਟਰਾਲੀਆਂ ਲਾਹ ਆਏ ਆ, ਹੁਣ ਚੌਥੀ ਭਰੀ ਜਾਂਦੀ ਹੈ, ਇਹ ਲੈ ਕੇ ਜਾਣੀ ਹੈ। ਇਹ ਲੈ ਕੇ ਚੱਲਦੇ ਆ ਹੁਣ। ਟਰਾਲੀ ਭਰ ਗਈ ਮਿੱਤਰੋ, ਹੁਣ ਆਪਾਂ ਚੱਲਦੇ ਆ ਇਹਦੇ ਮਗਰ ਪਾ ਕੇ ਘਰ ਨੂੰ। ਇੱਥੇ ਤਾਂ ਆਪਣੇ ਕੋਲੇ ਆਹੀ ਲਾਂਘਾ ਰਹਿ ਗਿਆ। ਉਹ ਪਰਾਂ ਜਿਹੜੇ ਦੋ ਨਿੰਬੂਆਂ ਦੇ ਬੂਟੇ ਨੇ, ਉਹ ਪਰਾਂ ਤਾਂ ਆਪਾਂ ਪਹਿਲਾਂ ਹੀ ਬਣਾਤੀ ਸੀ, ਆਹੀ ਰਹਿ ਗਈ ਬਸ, ਤਿੰਨ ਕਿਆਰੇ ਨੇ ਹੋਈ। ਇੱਧਰੋਂ ਵੀ ਬਣਾਤੀ। ਪਾਤੀ ਮਿੱਤਰੋ, ਹੁਣ ਇਹਦੇ ਮਗਰ ਪਾਉਂਦੇ ਆ ਭਰੀ ਆਪਾਂ। ਆਹ ਟਰਾਲੀ ਤਾਂ ਮਿੱਤਰੋ ਲਾਹ ਆਏ ਆਪਾਂ, ਉਹ ਵੀ ਭਰ ਚੱਲੀ। ਆਹ ਮਿੱਤਰੋ ਭਰ ਗਿਆ ਹੁਣ ਪੰਜਵਾਂ ਗੇੜਾ। ਪਾ ਲਈ ਆਸ਼ ਮਗਰ।
ਇੱਥੋਂ ਤਾਂ ਮਿੱਤਰੋ ਨਿਬੜ ਗਿਆ, ਹੁਣ ਚੱਲਦੇ ਆਪਾਂ ਦੂਜਾ ਗੇੜਾ ਲੈਣ। ਘਰੇ ਤਾਂ ਮਿੱਤਰੋ ਪੈ ਗਈਆਂ 5 ਟਰਾਲੀਆਂ ਆ, ਹੁਣ ਕਿਸੇ ਹੋਰ ਦੇ ਲਾ ਕੇ ਆਉਂਦੇ ਆ। 6 ਵੱਜ ਗਏ ਸ਼ਾਮ ਦੇ। ਮਿੱਤਰੋ ਆ 13ਵਾਂ ਗੇੜਾ ਹੋਣਾ, ਆਹ ਟਰਾਲੀ ਪਾ ਲਈ ਇਹਦੇ ਮਗਰ ਭਰ ਕੇ, ਆਹ ਲਾਸਟ ਹੈ। ਜਿੰਨੀ ਹੁਣ ਇਹਦੇ ਮਗਰ ਬਣੂਗੀ, ਅੱਧੀ ਬਣੂਗੀ ਜਾਂ ਭਰੂਗੀ, ਬਸ ਆਹੀ ਆ ਲਾਸਟ ਅੱਜ ਦੀ। ਬਾਅਦ 'ਚ ਸਵੇਰੇ ਆਪਾਂ ਦੂਜੇ ਵਾਹਣ 'ਚ ਚੱਲਾਂਗੇ। ਹੁਣ ਆਹ ਵਾਲੀ ਟਰਾਲੀ ਘਰੇ ਲਾ ਕੇ ਆਉਂਦੇ ਆ, ਫਿਰ ਆਸ਼ੇ ਮਗਰ ਰੇਹੜੀ ਪਾ ਕੇ ਲਿਆਉਂਦੇ ਆ, ਜਿਹੜੇ ਦਾਣੇ ਦੂਣੇ ਹੈਗੇ ਨੇ ਰੇਹੜੀ 'ਚ ਪਾ ਕੇ ਲੈ ਜਾਂਗੇ। ਮਿੱਤਰੋ ਆਹ ਟਰਾਲੀ ਤਾਂ ਆਪਾਂ ਲਾਤੀ ਘਰੇ, ਹੁਣ ਆਪਾਂ ਇਹਦੇ ਮਗਰ ਪਾਉਂਦੇ ਆ ਰੇਹੜੀ ਤੇ ਚੱਲਦੇ ਆ ਖੇਤ ਨੂੰ। ਮਿੱਤਰੋ ਪਾ ਲਈ ਆਸ਼ੇ ਮਗਰ ਰੇਹੜੀ ਆਪਾਂ, ਟਰਾਲੀ ਉਹ ਖੜੀ ਕਰਤੀ, ਦਾਣੇ ਧਰ ਕੇ ਲਿਆਉਂਦੇ ਹੁਣ ਇਹ 'ਚ। ਆਪਾਂ ਪਹੁੰਚ ਗਏ ਮਿੱਤਰੋ ਲੈ ਕੇ ਰੇਹੜੀ ਖੇਤ। ਉਧਰ ਆਪਣਾ ਰੀਪਰ ਚੱਲੀ ਜਾਂਦਾ ਤੇ ਇੱਧਰ ਚਾਚੇ ਦਾ ਮੁੰਡਾ ਪਰਮਪਾਲ ਤਵੀਆਂ ਲਾਈ ਜਾਂਦਾ ਵਾਹਣ 'ਚ 855 ਮਗਰ। ਮਿੱਤਰੋ ਆਪਾਂ ਤਾਂ ਲੱਦ ਲਏ ਰੇਹੜੀ 'ਚ ਦਾਣੇ ਜਿਹੜੇ ਹੈਗੇ ਸੀ, ਹੁਣ ਇਹਦੀ ਸਫਾਈ ਕਰਦੇ ਆਂ।
ਅੱਜ ਆਹ ਵਾਲੇ ਖੇਤ ਚੋਂ ਵੀ ਨਿਬੜ ਗਈ ਤੂੜੀ। ਆਹ ਟਰਾਲੀ ਲਾਸਟ ਭਰੀ ਆ ਹੁਣ ਇੱਥੋਂ। ਇਹ ਪਾ ਕੇ ਖੇਤ ਚੱਲਦੇ ਆ, ਘਰੇ ਚੱਲਦੇ ਆ। ਹੁੱਕ ਪਾਤੀ ਤੇ ਆ ਹੁਣ ਕਰ ਦਿੰਦੇ ਆ ਇਹਦਾ ਢੱਕਣ ਬੰਦ। ਇਹ ਪੈ ਜਾ ਭਰਾਵਾ। ਚੱਲ ਹੁਣ ਮਿਲਦੇ ਆ ਘਰੇ ਮਿੱਤਰੋ। ਲਓ ਬਈ ਮਿੱਤਰੋ, ਜਿਹੜੀ ਟਰਾਲੀ ਮਸ਼ੀਨ ਮਗਰ ਸੀ ਉਹ ਤਾਂ ਇੱਧਰ ਲਾਤੀ, ਦੂਜੀ ਉਹ ਖੜੀ ਆ, ਇੱਧਰ ਲਾਤਾ ਆਪਾਂ ਅੰਦਰ, ਤੇ ਰੀਪਰ ਵੀ ਅੰਦਰ ਲਾਤਾ। ਜੇ ਮਿੱਤਰੋ ਅੱਜ ਦਾ ਵਲੌਗ ਵਧੀਆ ਲੱਗਾ ਹੋਇਆ ਤਾਂ ਲਾਈਕ ਕਮੈਂਟ ਕਰ ਦਿਓ ਤੇ ਘੰਟੀ ਜਿਹੀ ਖੜਕਾ ਦਿਓ। ਧੰਨਵਾਦ।